ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰਸ਼ਾਸਨ ਦੀ ਧੱਕੇਸ਼ਾਹੀ ਨਹੀਂ ਚੱਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਪਰਿਵਾਰ ਨੂੰ ਘਰ ਚੋਂ ਬਾਹਰ ਕੱਢਣ ਨਹੀਂ ਦਿਆਂਗੇ। ਨਹੀਂ ਦਿਆਂਗੇ, ਨਹੀਂ ਦਿਆਂਗੇ। ਪਰਿਵਾਰ ਨੂੰ ਸੜਕਾਂ ਤੇ ਰੋਲਣਾ ਬੈਂਕ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। 25 ਸਤੰਬਰ ਨੂੰ ਯੂਨੀਅਨ ਬੈਂਕ ਆਫ ਇੰਡੀਆ ਵੱਲੋਂ ਪੁਸ਼ਪਾ ਕਲੋਨੀ ਧਾਰੀਵਾਲ ਵਿਖੇ ਬੈਂਕ ਦਾ ਕਰਜ਼ਾ ਵਾਪਸ ਨਾ ਮੋੜਨ ਕਰਕੇ ਇੱਕ ਮਾਸੂਮ ਬੱਚੇ ਸਮੇਤ ਦੋ ਵਿਧਵਾ ਔਰਤਾਂ ਨੂੰ ਜਬਰਨ ਕੋਠੀ ਵਿੱਚੋਂ ਬਾਹਰ ਕੱਢ ਕੇ ਕੋਠੀ ਨੂੰ ਸੀਲ ਕਰ ਦਿੱਤਾ ਗਿਆ ਸੀ, ਜਿਸ ਕਰਕੇ ਇਹ ਪਰਿਵਾਰ ਬੇਘਰ ਹੋ ਗਿਆ। ਸੋਸ਼ਲ ਮੀਡੀਆ ਤੇ ਚੱਲੀ ਵੀਡੀਓ ਅਤੇ ਰੋਜ਼ਾਨਾ ਸਪੋਕਸਮੈਨ ਅਖਬਾਰ ਤੇ ਛਪੀ ਖਬਰ ਪੜ੍ਹ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਪੀੜਤ ਪਰਿਵਾਰ ਸਮੇਤ ਬੈਂਕ ਵੱਲੋਂ ਸੀਲ ਕੀਤੀ ਕੋਠੀ ਅੱਗੇ ਬੈਂਕ ਦੀ ਕਾਰਵਾਈ ਵਿਰੁੱਧ ਰੋਸ ਪ੍ਰਦਰਸ਼ਨ ਕੀਤਾ ਅਤੇ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਭਰੋਸਾ ਦਿੱਤਾ ਕਿ ਉਹ ਇਹਨਾਂ ਵਿਧਵਾ ਔਰਤਾਂ ਅਤੇ ਛੋਟੇ ਬੱਚੇ ਨੂੰ ਯਕੀਨ ਦਿਵਾਇਆ ਕਿ ਉਹ ਬੈਂਕ ਨਾਲ ਗੱਲ ਕਰਕੇ ਸੀਲ ਕੀਤੀ ਕੋਠੀ ਵਿੱਚ ਦੁਬਾਰਾ ਉਹਨਾਂ ਦੇ ਹਵਾਲੇ ਕਰਨਗੇ, ਤਾਂ ਜੋ ਉਹ ਪਹਿਲਾਂ ਵਾਂਗ ਇਸ ਕੋਠੀ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰ ਸਕਣ। ਕਿਸਾਨ ਆਗੂਆਂ ਨੇ ਬੈਂਕ ਅਧਿਕਾਰੀਆਂ ਅਤੇ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਇਹਨਾਂ ਔਰਤਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਇਨਸਾਫ ਲੈਣ ਲਈ ਪੰਜਾਬ ਪੱਧਰ ਅਤੇ ਦੇਸ਼ ਪੱਧਰ ਤੇ ਸੰਘਰਸ਼ ਕਰਨਗੇ। ਡਾਕਟਰ ਕਮਲਜੀਤ ਸਿੰਘ ਕੇਜੇ ਨੇ ਕਿਹਾ ਕਿ ਬੈਂਕ ਵੱਲੋਂ ਵਿਧਵਾ ਔਰਤਾਂ ਨਾਲ ਕੀਤੇ ਵਿਵਹਾਰ ਮਨੁੱਖੀ ਕਦਰਾਂ ਕੀਮਤਾਂ ਦੇ ਖਿਲਾਫ ਹੈ। ਇਸ ਮੌਕੇ ਤੇ ਵਿਧਵਾ ਗਗਨਦੀਪ ਕੌਰ ਨੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਸਮੇਤ ਹਮਦਰਦੀ ਪ੍ਰਗਟਾਉਣ ਵਾਲੇ ਹਰੇਕ ਵਿਅਕਤੀ ਦਾ, ਖਾਸ ਕਰਕੇ ਡਾਕਟਰ ਕਮਲਜੀਤ ਸਿੰਘ ਕੇਜੇ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਦਲਜੀਤ ਸਿੰਘ ਚਿੱਤੌੜਗੜ੍ਹ, ਸਿਮਰਜੋਤ ਸਿੰਘ, ਸਵਰਨ ਸਿੰਘ ਕਲੇਰ, ਗੁਰਮੁਖ ਸਿੰਘ ਖਹਿਰਾ ਕੋਟਲੀ, ਮਨਦੀਪ ਸਿੰਘ, ਅਮਰਜੀਤ ਸਿੰਘ, ਪਰਮਜੀਤ ਸਿੰਘ, ਬਲਵਿੰਦਰ ਸਿੰਘ, ਸਹਿਜਪ੍ਰੀਤ ਸਿੰਘ, ਗੁਰਬਚਨ ਸਿੰਘ ਖੋਦੇ ਬੇਟ, ਬਲਾਕ ਪ੍ਰਧਾਨ ਡੇਰਾ ਬਾਬਾ ਨਾਨਕ, ਗੁਰਪ੍ਰਤਾਪ ਸਿੰਘ, ਅਵਤਾਰ ਸਿੰਘ ਨਡਾਲਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਗੂ ਹਾਜ਼ਰ ਸਨ। ਆਓ ਪਹਿਲਾਂ ਵੇਖੋ ਬੇਘਰ ਹੋਈਆਂ ਔਰਤਾਂ ਦੇ ਹੰਝੂ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸ਼ਾਂਤ ਹੋ ਜਾਓ, ਸ਼ਾਂਤ। ਮੇਰਾ ਨਾਮ ਗਗਨਦੀਪ ਕੌਰ ਆ। ਮੇਰਾ ਬੇਟਾ ਸਹਿਜਵੀਰ 9 ਸਾਲ ਦਾ ਤੇ ਮੇਰੇ ਹਸਬੈਂਡ ਦੀ 4 ਸਾਲ ਪਹਿਲਾਂ ਡੈਥ ਹੋ ਗਈ। ਉਹਨਾਂ ਨੇ ਸੁਸਾਈਡ ਕਰ ਲਈ ਸੀ। ਉਹਨਾਂ ਦੇ ਬੈਂਕ ਦਾ ਲੋਨ ਸੀਗਾ ਤੇ ਇਸ ਕਰਕੇ ਉਹ ਪੇ ਨਹੀਂ ਕਰ ਸਕੇ ਤੇ ਅੱਜ ਬੈਂਕ ਉਹਨਾਂ ਦਾ ਕਰਜ਼ਾ ਸੀਗਾ, ਮੇਰੇ ਫਾਦਰ ਨੇ ਲਿਆ ਤੇ ਹੁਣ ਬੈਂਕ ਵਾਲੇ ਸਾਨੂੰ ਬਾਹਰ ਕਰ ਦਿੱਤਾ। ਮੈਂ ਆਪਣੇ ਬੱਚੇ ਨਾਲ ਸਰ ਕਿੱਥੇ ਨੂੰ ਜਾਵਾਂ?
ਪਹਿਲਾਂ ਕੋਈ ਆਏ ਨੇ?
ਬੰਦਾ ਵੀ ਗਿਆ, ਮੇਰਾ ਪੁੱਤ ਵੀ ਗਿਆ, ਮੈਂ ਕਿੱਥੇ ਜਾਵਾਂ ਹੁਣ? ਜਾਣਾ ਹੀ ਮੈਨੂੰ ਕੋਈ ਗੱਲ ਨਹੀਂ ਆਉਂਦੀ। ਹਾਏ, ਮੈਂ ਕੀ ਕਰਾਂ? ਹਾਏ, ਮੈਂ ਮਰ ਗਈ।
ਹਾਂਜੀ ਸਰ, ਇੱਕ ਧਾਰੀਵਾਲ ਤੋਂ ਵੀਡੀਓ ਵਾਇਰਲ ਹੋਈ ਕਿ ਬੈਂਕ ਵੱਲੋਂ ਇੱਕ ਦੋ ਲੇਡੀਜ਼ ਵਿਧਵਾ, ਉਹ ਵੀ ਵਿਧਵਾ ਲੇਡੀਜ਼ ਦੇ ਇੱਕ ਛੋਟੇ ਜਿਹੇ ਬੱਚੇ ਨੂੰ ਬਾਹਰ ਭਾਲ ਕੇ ਤੇ ਉਹਨੂੰ ਕਬਜ਼ਾ ਕੀਤਾ ਸੀਗਾ। ਵੀਡੀਓ ਵਾਇਰਲ ਤੁਸੀਂ ਵੇਖ ਕੇ ਤੁਸੀਂ ਅੱਜ ਪਹੁੰਚੇ ਜੇ, ਤੇ ਪਹਿਲਾਂ ਤੇ ਦੱਸੋ ਕਿ ਜਿਹੜਾ ਬੈਂਕ ਵੱਲੋਂ ਕਦਮ ਚੁੱਕਿਆ ਗਿਆ ਉਹ ਸਹੀ ਕਿ ਕੀ ਸੀ?
ਮੇਰਾ ਨਾਮ ਸਿਮਰਨਜੋਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਕਮੇਟੀ ਮੈਂਬਰ ਗੁਰਦਾਸਪੁਰ ਜੀ। ਅਸੀਂ ਅੱਜ ਧਾਰੀਵਾਲ ਵਿੱਚ ਖੜੇ ਹਾਂ, ਜੋ ਪਿਛਲੇ ਦਿਨੀ ਕਾਫੀ ਵੀਡੀਓ ਵਾਇਰਲ ਹੋਈ ਕਿ ਇੱਕ ਪਰਿਵਾਰ ਨੂੰ ਜਿਹੜਾ ਬੈਂਕ ਪ੍ਰਸ਼ਾਸਨ ਵੱਲੋਂ ਤੇ ਸਰਕਾਰੀ ਅਮਲੇ ਫੈਲੇ ਵੱਲੋਂ ਜਿਹੜਾ ਧੱਕੇ ਨਾਲ ਪਰਿਵਾਰ ਨੂੰ ਜਿਹੜਾ ਘਰ ਤੋਂ ਬਾਹਰ ਕੀਤਾ ਗਿਆ, ਕਿਉਂਕਿ ਜਿੱਥੇ ਇੱਕ ਪਾਸੇ ਹਜ਼ਾਰਾਂ ਕਰੋੜਾਂ ਦੀ ਠੱਗੀ ਮਾਰ ਕੇ ਜਿਹੜੇ ਬਾਹਰ ਦੇ ਮੁਲਕਾਂ ਵੱਡਿਆਂ 'ਚ ਬੈਠੇ ਆ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ। ਇੱਕ ਜਿਹੜੇ ਪਰਿਵਾਰ ਦੇ ਇਸ ਕਰਜ਼ੇ ਕਰਕੇ ਦੋ ਜੀਆਂ ਦਾ ਕਤਲ ਕਰ ਦਿੱਤਾ ਗਿਆ, ਕਿਉਂਕਿ ਪ੍ਰਸ਼ਾਸਨ ਦੀ ਜਿਹੜੀ ਆ ਉਹਨਾਂ ਤੇ ਦੁਬਾਰਾ ਵਾਰ-ਵਾਰ ਜਿਹੜਾ ਦਬਾਅ ਪਾਇਆ ਗਿਆ, ਉਹਨੂੰ ਲੈ ਕੇ ਜਿਹੜਾ ਪਰਿਵਾਰ ਦੇ ਦੋ ਜੀ ਖੁਦਕੁਸ਼ੀ ਕਰ ਗਏ ਤੇ ਅੱਜ ਫੇਰ ਜਿਹੜਾ ਉਹਨਾਂ ਦੇ ਜੀ ਬਚੇ ਸੀ ਮਗਰ ਘਰ ਦੇ ਵਿੱਚ ਰਹਿੰਦੇ, ਉਹਨਾਂ ਨੂੰ ਵੀ ਜਿਹੜਾ ਵਾ ਪ੍ਰਸ਼ਾਸਨ ਨੇ ਧੱਕੇ ਨਾਲ ਬਾਹਰ ਕੱਢ ਦਿੱਤਾ। ਅੱਜ ਅਸੀਂ ਪਰਿਵਾਰ ਨਾਲ ਜਿਹੜਾ ਰਾਬਤਾ ਕੀਤਾ ਵਾ ਤੇ ਪਰਿਵਾਰ ਨੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਜਿਹੜਾ ਪ੍ਰਸ਼ਾਸਨ ਨੇ ਧੱਕਾ ਕੀਤਾ ਉਹ ਨਹੀਂ ਹੋਣ ਦਿਆਂਗੇ ਤੇ ਪਰਿਵਾਰ ਨੂੰ ਜਿਹੜਾ ਜਲਦ ਇਹ ਘਰ ਦੇ ਵਿੱਚ ਜਿਹੜਾ ਦੁਬਾਰਾ ਇਹਨਾਂ ਨੂੰ ਦਾਖਲ ਕਰਾਇਆ ਜਾਏਗਾ ਜੀ।
ਤੇ ਜਥੇਬੰਦੀ ਵੱਲੋਂ ਕਿੱਦਾਂ ਦੀ ਮਦਦ ਕੀਤੀ ਜਾਏਗੀ? ਕੋਈ ਕਾਨੂੰਨੀ ਲੜਾਈ ਲੜੀ ਜਾਏਗੀ?
ਜਥੇਬੰਦੀ ਦੇ ਆਪਣੇ ਸਿਸਟਮ ਦੇ ਆ, ਪਰਿਵਾਰ ਨੂੰ ਪਹਿਲੇ ਤੌਰ ਤੇ ਘਰ ਦੇ ਵਿੱਚ ਦਾਖਲ ਕਰਾਇਆ ਜਾਏਗਾ ਤੇ ਬਾਅਦ ਵਿੱਚ ਜਿਹੜਾ ਜਥੇਬੰਦੀ ਰਾਇ ਕਰਕੇ ਜਿਹੜਾ ਬੈਂਕ ਪ੍ਰਸ਼ਾਸਨ ਆ, ਉਹਦੇ ਨਾਲ ਵੀ ਗੱਲ ਕੀਤੀ ਜਾਏਗੀ, ਕਿਉਂਕਿ ਜਿਹੜਾ ਕੋਈ ਵੀ ਇਹੋ ਜਿਹਾ ਕਾਨੂੰਨ ਨਹੀਂ ਕਿ ਕਿਸੇ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿਓ ਤੇ ਉਹ ਘਰ ਤੇ ਕਬਜ਼ਾ ਕਰਕੇ ਤੇ ਉਹ ਜੀ ਜਿਹੜੇ ਸੜਕਾਂ ਤੇ ਰੁਲਦੇ ਫਿਰਨ, ਕਿਉਂਕਿ ਅਸੀਂ ਇਸੇ ਗੱਲ ਦੀ ਮੰਗ ਕਰਦੇ ਹਾਂ ਕਿ ਸਰਕਾਰ ਜਿਹੜਾ ਵਾ ਜਿਹੜੇ ਲੋਕ ਨਹੀਂ ਕਰਜ਼ਾ ਤਾਰ ਸਕਦੇ, ਉਹਨਾਂ ਦਾ ਜਿਹੜਾ ਕਰਜ਼ਾ ਸਰਕਾਰ ਮਾਫ ਕਰੇ।
ਮੈਂ ਜੀ ਗੁਰਪ੍ਰਤਾਪ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਪੁਰਾਣਾ ਸ਼ਾਲਾ ਦਾ ਪ੍ਰਧਾਨ ਜੀ। ਇਹ ਇੱਥੇ ਗੱਲ ਚੱਲਦੀ ਹੈ ਕਿ ਦੋ ਕਤਲਾਂ ਦੀ, ਕਿ ਦੋ ਕਤਲ ਇਹ ਕਰਜ਼ੇ ਕਰਕੇ ਹੋ ਗਏ, ਪਰ ਅਸੀਂ ਮਿੱਥਨੇ ਆ ਕਿ ਚਾਰ ਹੋ ਗਏ, ਕਿਉਂਕਿ ਜਿਹੜੀਆਂ ਇਹ ਔਰਤਾਂ ਤੇ ਉਹ ਵਿਚਾਰਾ ਬੱਚਾ, ਉਹਦੀ ਜ਼ਿੰਦਗੀ ਉਹਦੇ ਪਿੱਛੋਂ ਕੀ ਰਹਿ ਜਾਂਦੀ ਹੈ, ਜਿਹੜਾ ਜਿਹਨੇ ਆਪਣੇ ਪਿੰਡੇ ਤੇ ਹੰਢਾਇਆ ਹੁੰਦਾ ਉਹਨੂੰ ਪਤਾ ਹੁੰਦਾ ਵੀ ਕੀ ਸਮਾਜ ਦੇ ਵਿੱਚ ਉਹਨੂੰ ਕਿਸ ਤਰ੍ਹਾਂ ਵਿਚਰਨਾ ਪੈਂਦਾ ਤੇ ਉਹ ਜਿਹੜੀਆਂ ਸਮਾਜ ਦੇ ਨਾਲ ਨਜਿੱਠਣਾ ਉਹ ਕਿਸ ਤਰ੍ਹਾਂ ਕਿਹੜੇ ਹਾਲਾਤਾਂ ਵਿੱਚ ਨਜਿੱਠਣਾ ਪੈਂਦਾ। ਪਰੰਤੂ ਅੱਜ ਹੁਣ ਵੀ ਇੰਨਾ ਕੁਝ ਕਰਨ ਦੇ ਬਾਅਦ ਵੀ ਜਿਹੜਾ ਉਹ ਬੱਚੇ ਦਾ ਬਚਪਨ ਹੈ ਉਹ ਵੀ ਖੋਇਆ ਜਾ ਰਿਹਾ। ਉਹਨੂੰ ਜਦੋਂ ਇਹ ਬੱਚਾ ਇਹੋ ਜਿਹੀ ਆਪਣੇ ਸਮਾਜ ਦੇ ਵਿੱਚ ਵੇਖਦਾ ਹੈ ਕਿ ਸਾਡੀਆਂ ਜਿਹੜੀ ਸਰਕਾਰਾਂ ਨੇ ਜਾਂ ਇਹ ਸਾਡਾ ਕਾਨੂੰਨ ਹੈ ਇਹ ਇਸ ਤਰ੍ਹਾਂ ਦਾ ਕਿ ਕਿਸੇ ਨੂੰ ਜਿਹੜੀ ਛੱਤ ਤੋਂ ਵਿੱਚ ਉਹ ਤੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਜਾਂਦਾ ਹੈ। ਸੋ ਇਸ ਕਰਕੇ ਜਿਹੜਾ ਮਸਲਾ ਵਾ, ਇਹਦੇ ਵਿੱਚ ਜਿਹੜੀ ਸੰਯੁਕਤ ਕਿਸਾਨ ਮੋਰਚਾ ਭਾਰਤ, ਉਹਦੇ ਵੱਲੋਂ ਤਾਂ ਪਹਿਲਾਂ ਹੀ ਫੈਸਲਾ ਹੈ ਕਿ ਕਿਸੇ ਦੀ ਵੀ ਜਿਹੜੀ ਜ਼ਮੀਨ ਦੀ, ਮਕਾਨ ਦੀ ਕੁਰਕੀ ਜਿਹੜੀ ਹੈ, ਉਹ ਨਹੀਂ ਹੋਣ ਦਿੱਤੀ ਜਾਏਗੀ ਤੇ ਕਰਜ਼ੇ ਕਰਕੇ ਜੇ ਕੋਈ ਖੁਦਕੁਸ਼ੀ ਕਰ ਜਾਂਦਾ ਹੈ, ਤੇ ਉਹਦਾ ਕਰਜ਼ਾ ਜਿਹੜਾ ਉਹ ਕੋਈ ਵੀ ਬੈਂਕ ਤੇ ਜਾਂ ਜਿਹੜੇ ਵੀ ਸੰਬੰਧਿਤ ਧਿਰ ਹੈ, ਉਹ ਕਦੇ ਵੀ ਭਾਵੇਂ ਆੜ੍ਹਤੀ ਵੀ ਹੋਵੇ, ਉਹ ਵੀ ਲੈਣ ਦੇ ਅਧਿਕਾਰ ਨਹੀਂ ਰੱਖਦਾ। ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਦੀ ਜਿਹੜੀ ਹਾਈ ਲੈਵਲ ਜਿਹੜੀਆਂ ਮੀਟਿੰਗਾਂ ਕੇਂਦਰ ਨਾਲ ਵੀ ਹੁੰਦੀਆਂ ਜਾਂ ਪੰਜਾਬ ਸਰਕਾਰ ਨਾਲ, ਉਹਨਾਂ ਦੇ ਵਿੱਚ ਵੀ ਇਹ ਗੱਲ ਤੈਅ ਹੈ। ਇਸ ਕਰਕੇ ਇਹ ਜਿਹੜੀ ਹੈ ਇਹ ਮਸਲਾ ਇਹਨੂੰ ਇਸੇ ਕਰਕੇ ਚੁੱਕਿਆ ਕਿ ਇਹ ਬਿਲਕੁਲ ਸਰਾਸਰ ਜਿਹੜਾ ਇਹ ਪਰਿਵਾਰ ਨਾਲ ਧੱਕਾ ਹੈ, ਇਹ ਧੱਕਾ ਅਸੀਂ ਨਹੀਂ ਹੋਣ ਦਿਆਂਗੇ, ਉਹਨਾਂ ਨੂੰ ਘਰ ਦੇ ਵਿੱਚ ਦਾਖਲ ਕਰਾਵਾਂਗੇ ਤੇ ਜਿਹੜੀ ਅਗਲੀ ਜ਼ਿਲ੍ਹਾ ਕਮੇਟੀ ਦਾ ਫੈਸਲਾ ਕਰਕੇ ਭਾਵੇਂ ਸਾਨੂੰ ਬੈਂਕ ਨਾਲ ਨਜਿੱਠਣਾ ਪਏ, ਪ੍ਰਸ਼ਾਸਨ ਨਾਲ, ਪੁਲਿਸ ਨਾਲ, ਜਿੱਥੇ ਵੀ ਨਜਿੱਠਣਾ ਪਏ, ਇਸ ਧੱਕੇ ਦੇ ਖਿਲਾਫ ਡਟ ਕੇ ਖੜਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਸ ਦਿਨ ਆ ਕੇ ਇੱਥੇ ਕਵਰੇਜ ਕੀਤੀ ਔਰ ਇਹ ਜਿਹੜੀ ਕੋਈ ਚੰਗੀ ਕਵਰੇਜ ਨਹੀਂ ਸੀਗੀ। ਇੱਕ ਬਹੁਤ ਮੰਦਭਾਗੀ ਪਰਿਵਾਰ ਨੂੰ ਜਿਹੜਾ ਹੈਗਾ ਉਹ ਬਾਹਰ ਘਰ ਦੇ ਵਿੱਚੋਂ ਬਾਹਰ ਧੱਕਿਆ ਜਾ ਰਿਹਾ ਸੀਗਾ। ਚਲੋ ਉਹ ਕਵਰੇਜ ਕੀਤੀ ਤੁਸੀਂ ਔਰ ਤੁਸੀਂ ਉਹਨੂੰ ਸੋਸ਼ਲ ਮੀਡੀਆ ਤੇ ਪਾਇਆ, ਪੂਰੇ ਵਰਲਡ ਦੇ ਵਿੱਚ ਗਈ ਔਰ ਉਸ ਪੂਰੇ ਵਰਲਡ ਦੇ ਵਿੱਚ ਜਾਣ ਕਰਕੇ ਲੋਕੀ ਜਿਹੜੇ ਨੇ ਉਹ ਸਾਰੇ ਇਹਨਾਂ ਦੀ ਮਦਦ ਤੇ ਆ ਗਏ। ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਧੰਨਵਾਦ ਕਰਦਾ ਕਿਸਾਨ ਜਥੇਬੰਦੀ ਏਕਤਾ ਉਗਰਾਹਾਂ ਦਾ, ਜਿਨ੍ਹਾਂ ਨੇ ਇੱਥੇ ਸਭ ਤੋਂ ਪਹਿਲਾਂ ਹੀ ਇਸ ਪਰਿਵਾਰ ਨਾਲ ਆ ਕੇ ਖੜੇ ਹੋਏ ਨੇ ਔਰ ਉਹ ਆਸ਼ਵਾਸਨ ਦਵਾ ਰਹੇ ਕਿ ਅਸੀਂ ਇਹਨਾਂ ਨੂੰ ਘਰ ਵਾਪਸ ਦਵਾਵਾਂਗੇ, ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਔਰ ਉਹਦੇ ਤੋਂ ਬਾਅਦ ਕਰਜ਼ੇ ਦੀ ਗੱਲ ਜਿਹੜੀ ਹੈ ਉਹ ਬੈਂਕ ਨਾਲ ਕਰਕੇ ਅਸੀਂ ਕਰਜ਼ਾ ਵੀ ਮਾਫ ਕਰਾਵਾਂਗੇ। ਜਿਸ ਤਰ੍ਹਾਂ ਵੀ ਹੋਏਗਾ ਅਸੀਂ ਪਰਿਵਾਰ ਦੀ ਪੂਰੀ ਮਦਦ ਕਰਾਂਗੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਔਰ ਇਹ ਉਹਨਾਂ ਦੇ ਜਨਮ ਦਿਹਾੜੇ ਤੇ ਹੀ ਇਹ ਪੀਲੀਆਂ ਪੱਗਾਂ ਵਾਲੇ ਜਿਹੜੇ ਉਹਨਾਂ ਦੀ ਸੋਚ ਲੈ ਕੇ ਤੁਰੇ ਨੇ, ਇੱਥੇ ਪਹੁੰਚ ਗਏ ਨੇ ਔਰ ਇਸ ਬੇਸਹਾਰਾ ਪਰਿਵਾਰ ਦੀ ਮਦਦ ਲਈ ਆਏ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਸ ਦਿਨ ਮੈਂ ਇਹ ਸਾਰਾ ਮੰਜ਼ਰ ਜਿਹੜਾ ਹੈ ਅੱਖੀਂ ਦੇਖ ਰਿਹਾ ਸੀਗਾ। ਮੈਂ ਵੀ ਜਿਹੜੇ ਬੈਂਕ ਮੈਨੇਜਰ ਆਏ ਸੀਗੇ, ਰੀਜਨਲ ਮੈਨੇਜਰ ਅੰਮ੍ਰਿਤਸਰ ਤੋਂ ਆਏ ਸੀਗੇ, ਜਿਹੜੇ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੂੰ ਵੀ ਬੇਨਤੀ ਕੀਤੀ ਕਿ ਥੋੜੇ ਬਹੁਤੇ ਪੈਸੇ ਦੇ ਕੇ ਤੁਸੀਂ ਇਹਨਾਂ ਦਾ ਘਰ ਸੀਲ ਨਾ ਕਰੋ, ਅਸੀਂ ਬਾਅਦ ਵਿੱਚ ਕਿਸ਼ਤਾਂ ਦਿੰਦੇ ਰਵਾਂਗੇ। ਪਰ ਉਹਨਾਂ ਸਾਡੀ ਇੱਕ ਨਾ ਸੁਣੀ ਔਰ ਉਹਨਾਂ ਨੇ ਆਪਣੀ ਕਾਰਵਾਈ ਕਰਕੇ ਇਹਨਾਂ ਨੂੰ ਘਰੋਂ ਜਿਹੜਾ ਬੇਘਰ ਕਰਤਾ, ਬਾਹਰ ਕਰਤਾ। ਔਰ ਮੈਂ ਉਸ ਸਮੇਂ ਭੈਣ ਜੀ ਗਗਨ ਨੂੰ ਔਰ ਇਹਨਾਂ ਦੀ ਸਾਸੂ ਮਾਤਾ ਜੀ ਨੂੰ ਔਰ ਬੇਟੇ ਨੂੰ ਆਫਰ ਕੀਤਾ ਵੀ ਤੁਸੀਂ ਮੇਰੇ ਘਰ ਚੱਲੋ, ਮੇਰੇ ਨਾਲ ਰਹੋ ਜਿੰਨੀ ਦੇਰ ਤੱਕ ਅਸੀਂ ਇਹ ਮਕਾਨ ਵਾਪਸ ਨਹੀਂ ਲੈ ਸਕਦੇ। ਤੇ ਚਲੋ ਇਹਨਾਂ ਦੇ ਇੱਥੇ ਪਰਿਵਾਰ ਦੇ ਵਿੱਚ ਇਹਨਾਂ ਦੇ ਆਪੇ ਪੇਕੇ ਇੱਥੇ ਨੇ, ਉਹ ਆਪਣੇ ਪੇਕਿਆਂ ਕੋਲ ਚਲੀ ਗਈ। ਮਾਤਾ ਜੀ ਦੇ ਵੀ ਰਿਸ਼ਤੇਦਾਰ ਇੱਥੇ ਨੇ, ਮਾਤਾ ਜੀ ਇੱਥੇ ਰਿਸ਼ਤੇਦਾਰਾਂ ਕੋਲ ਚਲੇ ਗਏ। ਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਓ ਰਲ ਕੇ ਇਹਨਾਂ ਦਾ ਜਿਹੜਾ ਹੈਗਾ ਘਰ ਵਾਪਸ ਲਿਆਈਏ ਔਰ ਇਹਨਾਂ ਨੂੰ ਇੱਥੇ, ਕਿਉਂਕਿ ਘਰ ਕੀ ਜਿਹੜਾ ਹੈਗਾ ਇਹਦੇ ਨਾਲ ਇਹਨਾਂ ਦੇ ਇਮੋਸ਼ਨ ਨੇ ਤੇ ਇਹਦੇ ਇਸ ਇਮੋਸ਼ਨ ਜਿਹੜੇ ਨੇ ਉਹ ਜੁੜੇ ਹੋਏ ਨੇ ਤੇ ਘਰ ਹੀ ਜਿਹੜਾ ਸਭ ਤੋਂ ਪਵਿੱਤਰ ਚੀਜ਼ ਹੁੰਦੀ ਹੈ। ਧੰਨਵਾਦ।
ਹਾਂਜੀ ਸਰ, ਸਭ ਤੋਂ ਪਹਿਲਾਂ ਤਾਂ ਮੈਂ ਕਿਸਾਨ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹ ਪਹਿਲੀ ਕਿਸਾਨ ਜਥੇਬੰਦੀ ਆ, ਮਤਲਬ ਕਿ ਪਹਿਲਾ ਹੀ ਗਰੁੱਪ ਆ ਜਿਹੜਾ ਸਾਡੇ ਤੱਕ ਜਿਹਨਾਂ ਨੇ ਅਪਰੋਚ ਕੀਤੀ, ਪੁੱਜੇ ਨੇ ਸਪੈਸ਼ਲੀ, ਹੈ ਨਾ।
ਤੇ ਇਹ ਸਾਡੀ ਸਪੋਰਟ ਵਿੱਚ ਫੁੱਲ ਖੜੇ ਨੇ ਕਿ ਅਸੀਂ ਤੁਹਾਨੂੰ ਘਰ ਦੇ ਅੰਦਰ ਵਾੜ ਕੇ ਫੇਰ ਹੀ ਆਪਣਾ ਜੋ ਵੀ ਆ ਸਮਾਪਤ ਕਰਾਂਗੇ। ਤੇ ਉਹਨਾਂ ਦੇ ਨਾਲ ਡਾਕਟਰ ਕੇਜੇ ਸਿੰਘ, ਕਵਲਜੀਤ ਸਿੰਘ, ਉਹਨਾਂ ਦਾ ਵੀ ਬਹੁਤ ਸਪੋਰਟ ਆ ਮੈਨੂੰ। ਤੇ ਹੋਰ ਵੀ ਜਿਸ ਤਰ੍ਹਾਂ ਸੋਸ਼ਲ ਮੀਡੀਆ ਦੇ ਥਰੂ ਜਿੱਥੋਂ ਜਿੱਥੇ ਤੱਕ ਸਾਡੀ ਨਿਊਜ਼ ਗਈ ਆ, ਖਬਰ ਗਈ ਆ, ਸਭ ਦੀ ਬਹੁਤ ਮਤਲਬ ਸਪੋਰਟ ਕਰ ਰਹੇ ਨੇ। ਫੋਨਾਂ ਤੇ ਮਤਲਬ ਉਹ ਅਪਰੋਚ ਕਰਦੇ ਪਏ ਨੇ ਕਿ ਅਸੀਂ ਤੁਹਾਡੀ ਮਦਦ ਕਰਨੀ ਤੁਹਾਡੇ ਪਰਿਵਾਰ ਦੀ। ਤੇ ਇਸ ਲਈ ਮੈਂ ਸਭ ਦਾ ਬਹੁਤ ਧੰਨਵਾਦ ਕਰਦੀ ਹਾਂ ਤੇ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੀ ਹਾਂ ਕਿ ਸਾਡੀ ਹੈਲਪ ਕੀਤੀ ਜਾਏ ਤੇ ਸਾਨੂੰ ਮਜਬੂਰ ਨਾ ਕੀਤਾ ਜਾਏ ਕਿ ਜੋ ਪਹਿਲਾਂ ਦੋ ਕਤਲ ਹੋ ਚੁੱਕੇ ਨੇ, ਜਿਸ ਤਰ੍ਹਾਂ ਸਾਨੂੰ ਵੀ ਉਸ ਰਾਹ ਤੇ ਨਾ ਤੋਰਿਆ ਜਾਏ, ਮੈਨੂੰ, ਮੇਰੇ ਬੱਚੇ ਨੂੰ ਤੇ ਮੇਰੇ ਮਦਰ ਨੂੰ।